ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਤੁਸੀਂ ਕੱਲ੍ਹ ਦੀ ਵੀਡੀਓ 'ਚ ਦੇਖਿਆ ਹੀ ਹੋਣਾ ਕਿ ਮੈਂ ਕੱਲ੍ਹ ਰਾਤ ਕੱਪੜੇ ਧੋਤੇ ਸੀ। ਵੈਸੇ ਤਾਂ ਮੈਂ ਰਾਤ ਪੱਖੇ ਥੱਲੇ ਖਿਲਾਰ ਦਿੱਤੇ ਸੀ, ਬਟ ਥੋੜ੍ਹੇ ਜਿਹੇ ਨਾ ਸਿੱਲੇ ਸਿੱਲੇ ਜਿਹੇ ਸੀ। ਮੈਨੂੰ ਇਹ ਸੀ ਕਿ ਮੈਂ ਥੋੜ੍ਹੀ ਜਿਹੀ ਧੁੱਪ ਲਵਾ ਕੇ ਤੇ ਫਿਰ ਇਹਨਾਂ ਨੂੰ ਜੋੜ ਕੇ ਰੱਖ ਲਵਾਂ। ਤੇ ਇਹਨਾਂ ਦੇ ਪਾਪਾ ਰਾਤੀ ਲੇਟ ਹੋ ਗਏ ਸੀ, ਰਸਤੇ ਦੇ ਵਿੱਚ ਹੀ ਗੱਡੀ ਲਗਾ ਕੇ ਕਿਤੇ ਸੌਂ ਗਏ ਸੀ ਤੇ ਅੱਜ ਸੁਬਾਹ ਆਏ ਸੀ ਦਸ ਵਜੇ। ਤੇ ਇੱਥੇ ਬਸ ਰੋਜ਼ ਸਾਡੇ ਰੂਮ 'ਚ ਬੈੱਡ 'ਤੇ ਤਾਂ ਇੰਨਾ ਖਲਾਰਾ ਪਿਆ ਰਹਿੰਦਾ, ਜਿੰਨੇ ਮੈਂ ਮਰਜ਼ੀ ਕੱਪੜੇ ਜੋੜ ਕੇ ਰੱਖ ਲੈਣਾ, ਖਲਾਰਾ ਖਲਾਰਾ ਤਾਂ ਵੀ ਪਿਆ ਹੀ ਰਹਿੰਦਾ ਵਾ। ਬੱਚੇ ਰੋਜ਼ ਹੀ ਕੱਪੜੇ ਖਿਲਾਰ ਦਿੰਦੇ ਆ। ਤੇ ਬਸ ਇੱਥੇ ਮੈਂ ਬਿਸਤਰਿਆਂ ਦੀ ਚੱਕ ਧਰ ਕਰਦੀ ਪਈ ਸੀ। ਤੇ ਸੁਲਤਾਨ ਨਾ ਠੀਕ ਨਹੀਂ ਸੀ, ਉਹਨੂੰ ਨਾ ਥੋੜ੍ਹਾ ਥੋੜ੍ਹਾ ਫੀਵਰ ਫੇਰ ਹੋ ਗਿਆ ਸੀ। ਵੈਸੇ ਤਾਂ ਅੱਗੇ ਨਾਲੋਂ ਫਰਕ ਆ, ਬਟ ਥੋੜ੍ਹਾ ਥੋੜ੍ਹਾ ਫੇਰ ਹੋ ਗਿਆ। ਅੱਜ ਵੈਸੇ ਇਹਨਾਂ ਨੂੰ ਨਾ ਡਾਕਟਰ ਕੋਲ ਖੜਨਾ ਵਾ ਤੇ ਸਿਕੰਦਰ ਦੇ ਟੈਸਟ ਕਰਵਾਉਣੇ ਆ, ਸੁਲਤਾਨ ਦੇ ਨਹੀਂ ਕਰਵਾਉਣੇ, ਕਿਉਂਕਿ ਪੱਟੀ ਅਸੀਂ ਚੀਮੇ ਡਾਕਟਰ ਕੋਲ ਖੜਿਆ ਸੀ, ਉਹਨਾਂ ਨੇ ਕਿਹਾ ਸੀ ਥੋੜ੍ਹੇ ਟਾਈਮ ਪਹਿਲਾਂ ਖੜਿਆ ਸੀ, ਹਫ਼ਤਾ ਕੁ ਪਹਿਲਾਂ, ਫੇਰ ਅੱਜ ਖੜਨਾ ਵਾ। ਵੈਸੇ ਹੁਣ ਅੱਗੇ ਨਾਲੋਂ ਠੀਕ ਆ। ਤੇ ਬਸ ਇੱਥੇ ਮੈਂ ਆਪਣੀ ਚੱਕ ਧਰ ਕਰਕੇ ਤੇ ਉਸ ਤੋਂ ਬਾਅਦ ਮੈਂ ਆਪਣੇ ਬਰਤਨ ਵਾਸ਼ ਕਰਕੇ ਤੇ ਆਟਾ ਗੁੰਨ ਕੇ ਰੱਖ ਆਈ ਸੀ। ਮੈਂ ਸੋਚਿਆ ਇਹਨਾਂ ਦੇ ਪਾਪਾ ਦੇ ਆਏ ਤੋਂ ਹੀ ਫੇਰ ਹੀ ਮਤਲਬ ਰੋਟੀ ਬਣਾਉਂਦੇ ਹਾਂ। ਤੇ ਇੱਥੇ ਬਸ ਮੈਂ ਆਪਣਾ ਅੱਜ ਨਾ ਟਰੰਕ ਸਾਫ਼ ਕਰੂੰਗੀ, ਕਿਉਂਕਿ ਟਰੰਕ ਦੇ ਵਿੱਚ ਬਹੁਤ ਜ਼ਿਆਦਾ ਗਾਹ ਪਿਆ ਹੋਇਆ ਵਾ, ਬਹੁਤ ਜ਼ਿਆਦਾ ਕੱਪੜੇ ਖਿਲਰੇ ਹੋਏ ਆ, ਕਿਉਂਕਿ ਸਰਦਾਰ ਜੀ ਉਹਨਾਂ ਨੇ ਬਹੁਤ ਜ਼ਿਆਦਾ ਖਲਾਰਾ ਪਾਇਆ ਵਾ ਤੇ ਇਹਦੀ ਚੱਕ ਧਰ ਤਾਂ ਮੈਨੂੰ ਹੀ ਕਰਨੀ ਪੈਣੀ ਆ। ਵੈਸੇ ਤਾਂ ਬਹੁਤ ਜ਼ਿਆਦਾ ਮਤਲਬ ਉਹਨਾਂ ਨੇ ਨਾ ਇੱਧਰ ਉੱਧਰ ਕੱਪੜੇ ਸਾਰੇ ਖਿਲਾਰੇ ਹੋਏ, ਮੈਂ ਬਹੁਤ ਵਾਰੀ ਜੋੜ ਕੇ ਰੱਖਦੀ ਹਾਂ, ਬਹੁਤ ਵਾਰੀ ਖਲਾਰਾ ਪੈ ਜਾਂਦਾ। ਤੇ ਇੱਥੇ ਨਾ ਮੈਨੂੰ ਕੱਪੜਿਆਂ ਦੇ ਵਿੱਚੋਂ ਨਾ ਸਮੈਲ ਜਿਹੀ ਚੜ੍ਹਨ ਡਈ ਸੀ ਤੇ ਮੈਨੂੰ ਨਾ ਛਿੱਕਾਂ ਜਿਹੀਆਂ ਆਉਣ ਲੱਗ ਪਈਆਂ, ਬਹੁਤ ਮੰਦਾ ਹਾਲ ਕਿਉਂਕਿ ਕੱਪੜਿਆਂ ਦੇ ਵਿੱਚ ਪੈ ਪਿਆਂ ਦੇ ਵਿੱਚ ਵੈਸੇ ਪੈ ਤਾਂ ਨਹੀਂ ਇੰਨੇ ਰਹਿੰਦੇ, ਖਿੱਲਰਦੇ ਖੁੱਲਰਦੇ ਰਹਿੰਦੇ ਆ। ਤੇ ਹੈ ਵੀ ਗਰਮੀਆਂ ਵਾਲੇ ਸੀ, ਮਤਲਬ ਕਿਤੇ ਆਉਣ ਜਾਣ ਵਾਲੇ ਕੱਪੜੇ ਸੀ ਇਹਦੇ ਵਿੱਚ। ਇੱਥੇ ਬਸ ਮੈਂ ਆਪਣਾ ਟਰੰਕ ਸਾਰਾ ਝਾੜ ਲਿਆ, ਹੁਣ ਮੈਂ ਸਾਰੇ ਕੱਪੜੇ ਵਿੱਚ ਜੋੜ ਕੇ ਰੱਖੂੰਗੀ। ਤੇ ਬੰਦਿਆਂ ਨੂੰ ਤਾਂ ਬਸ ਇਹੀ ਹੁੰਦਾ ਕਿ ਇੱਧਰ ਉੱਧਰ ਖਿਲਾਰ ਦਈਏ, ਜਦੋਂ ਕੋਈ ਕੱਪੜਾ ਲੱਭਦੇ ਆ, ਕੋਈ ਚੀਜ਼ ਲੱਭਦੇ ਉਹ ਤਾਂ ਖਲ ਗਾਹ ਪਾ ਦਿੰਦੇ ਆ। ਤੇ ਸਾਡੇ ਵਰਗੀਆਂ ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਆਪ ਹੀ ਚੱਕਣਾ, ਤੇ ਪੋਲੇ ਪੋਲੇ ਅਸੀਂ ਕੱਪੜੇ ਛੇੜਦੇ ਹਾਂ ਜਦੋਂ ਵੀ ਕੋਈ ਕੱਢਣਾ ਹੋਵੇ। ਵੈਸੇ ਨਾ ਜਨਾਨੀਆਂ ਨਾਲੋਂ ਜ਼ਿਆਦਾ ਬੰਦੇ ਹੀ ਸਿਆਣੇ ਹੁੰਦੇ ਆ, ਉਹ ਆਪਣੇ ਆਪ ਨੂੰ ਜ਼ਿਆਦਾ ਸਿਆਣੇ ਕਹਿੰਦੇ ਆ ਕਿ ਸਾਡੇ ਨਾਲੋਂ ਕੋਈ ਸਿਆਣਾ ਹੈ ਹੀ ਨਹੀਂ ਆ। ਪਰ ਜਿਹੜਾ ਕੰਮ ਜਨਾਨੀਆਂ ਨੇ ਕਰਨਾ, ਜਨਾਨੀਆਂ ਆਪਣੇ ਕੰਮਾਂ ਦੇ ਵਿੱਚ ਸਿਆਣੀਆਂ ਤੇ ਬੰਦੇ ਆਪਣੇ ਕੰਮਾਂ ਦੇ ਵਿੱਚ ਸਿਆਣੇ ਆ। ਚਲੋ ਕੋਈ ਹੁੰਦਾ ਵਾ ਨਹੀਂ। ਇੱਥੇ ਤਾਂ ਮੇਰੇ ਸਰਦਾਰ ਜੀ ਰੋਜ਼ ਹੀ ਗਾਹ ਪਾ ਛੱਡਦੇ ਆ ਟਰੰਕ ਦੇ ਵਿੱਚ, ਕਦੀ ਕੋਈ ਚੀਜ਼ ਕੱਢ, ਕਦੀ ਕੋਈ ਚੀਜ਼ ਕੱਢ। ਤੇ ਇਹਨਾਂ ਦੇ ਨਾ ਕਾਗਜ਼ ਪੱਤਰ ਗੱਡੀ ਦੇ ਹੁੰਦੇ ਆ, ਉਹ ਬਸ ਕਦੀ ਇੱਧਰ ਰੱਖ, ਕਦੀ ਉੱਧਰ ਰੱਖ। ਮੈਂ ਨਾ ਇਹਨਾਂ ਨੂੰ ਬੜੀ ਵਾਰ ਕਿਹਾ ਕਿ ਮੈਨੂੰ ਫੜਾ ਦਿਆ ਕਰੋ, ਮੈਂ ਆਪੇ ਰੱਖ ਲਿਆ ਕਰੂੰ, ਪਰ ਉਹ ਕਿੱਥੇ ਮੰਨਦੇ। ਤੇ ਇੱਥੇ ਨਾ ਸੁਲਤਾਨ ਟਰਾਈਪੋਡ ਨੂੰ ਸੁੱਟਣ ਦਿਆ ਸੀ, ਬਸ ਮੈਨੂੰ ਹਟਾਉਣ ਡਈ ਹਾਂ ਕਿ ਚੱਲ ਹਟ ਜਾ, ਮੈਨੂੰ ਵੀਡੀਓ ਸ਼ੂਟ ਕਰ ਲੈਣ ਦੇ ਥੋੜ੍ਹੀ ਜਿਹੀ। ਅਤੇ ਬਸ ਇੱਥੇ ਆਪਣੇ ਸਾਰੇ ਕੱਪੜੇ ਮੈਂ ਜੋੜ ਕੇ ਰੱਖਣ ਡਈ ਸੀ ਅਤੇ ਓਨੇ ਚਿਰ ਨੂੰ ਸਰਦਾਰ ਜੀ ਹੁਣੀ ਆ ਗਏ। ਕਹਿੰਦੇ ਤੂੰ ਅੱਜ ਕਿਹੜਾ ਖਲਾਰਾ ਪਾ ਕੇ ਬੈਠੀ ਆ? ਮੈਂ ਕਿਹਾ ਤੁਹਾਡੇ ਹੀ ਖਲਾਰੇ ਪਾਏ ਹੋਏ ਆ, ਹੋਰ ਤਾਂ ਕਿਸੇ ਦੇ ਹੈ ਨਹੀਂ ਆ। ਅਤੇ ਉਹ ਆ ਗਏ, ਫਿਰ ਕਹਿੰਦੇ ਮੈਨੂੰ ਰੋਟੀ ਬਣਾ ਕੇ ਦੇ। ਬਸ ਮੇਰਾ ਥੋੜ੍ਹੇ ਜਿਹੇ ਵੈਸੇ ਕੱਪੜੇ ਰਹਿ ਗਏ, ਮੈਂ ਜੋੜ ਕੇ ਰੱਖਣ ਡਈ। ਉਸ ਤੋਂ ਬਾਅਦ ਆਟਾ ਵੀ ਗੁੱਧਾ ਪਿਆ ਸੀ, ਮੈਂ ਰੋਟੀਆਂ ਬਣਾ ਕੇ ਦੇ ਦਿੱਤੀਆਂ। ਉਸ ਤੋਂ ਬਾਅਦ ਮੈਂ ਕੋਈ ਵੀਡੀਓ ਨਹੀਂ ਸ਼ੂਟ ਕੀਤੀ। ਅਤੇ ਸੁਲਤਾਨ ਨੂੰ ਉਹਨਾਂ ਨੇ ਖੜ੍ਹਨਾ ਸੀ ਦਵਾਈ ਲੈਣ ਵਾਸਤੇ ਅਤੇ ਉਹ ਟੈਸਟ ਕਰਵਾਉਣੇ, ਫਿਰ ਮੈਂ ਉਹਨੂੰ ਵੀ ਨਵਾ ਧਵਾ ਕੇ ਅਤੇ ਐਂ ਰੈਡੀ ਕਰ ਦਿੱਤਾ ਸੀ। ਉਹਦੇ ਵੀ ਟੈਸਟ ਹੋਏ ਸੀ ਅੱਜ ਅਤੇ ਮਤਲਬ ਥੋੜ੍ਹੀ ਜਿਹੀ ਇਨਫੈਕਸ਼ਨ ਆਈ ਸੀ ਅਤੇ ਕੰਨਾਂ ਦੇ ਵਿੱਚ ਦਰਦ ਹੁੰਦੀ ਸੀ ਅਤੇ ਕੰਨਾਂ ਦੇ ਵਿੱਚ ਮੈਲ ਜੰਮੀ ਹੋਈ ਸੀ। ਦਾਰੂ ਲਿਆਂਦਾ ਸੀ, ਦਵਾਈ ਲਿਆਂਦੀ ਸੀ ਅਤੇ ਵੈਸੇ ਫਿਰ ਰਾਤ ਨਾ ਢਿੱਲੇ ਹੋ ਗਏ ਸੀ ਬਾਹਲੇ ਜ਼ਿਆਦਾ ਹੀ, ਮਤਲਬ ਬੁਖਾਰ ਚੜ੍ਹ ਗਿਆ ਸੀ ਉਹਨਾਂ ਨੂੰ। ਅਤੇ ਕੰਨਾਂ ਕੰਨ 'ਤੇ ਤਾਂ ਦਰਦ ਕਰਦੇ ਸੀ, ਡਾਕਟਰ ਨੇ ਦੇਖਿਆ ਸੀ ਕੰਨਾਂ ਦੇ ਵਿੱਚ ਨਾ ਉਹਨਾਂ ਦੇ ਮੈਲ ਜੰਮੀ ਹੋਈ। ਉਹ ਰੇਤਾ 'ਤੇ ਖੇਡਦੇ ਰਹੇ ਆ, ਰੇਤਾ ਮੇਰੇ ਖਿਆਲ ਨਾਲ ਕੰਨਾਂ ਦੇ ਵਿੱਚ ਜੰਮ ਗਈ ਆ। ਵੈਸੇ ਤਾਂ ਸਾਫ਼ ਕਰਦੇ ਹਾਂ, ਬਟ ਫਿਰ ਵੀ ਤੁਹਾਨੂੰ ਪਤਾ ਆ ਬੱਚਿਆਂ ਦੇ ਕੰਨਾਂ ਦੇ ਵਿੱਚ ਕਿੱਥੋਂ ਇੰਨੀ ਚੰਗੀ ਤਰ੍ਹਾਂ ਮੈਲ ਸਾਫ਼ ਹੁੰਦੀ ਆ ਆਪਣੇ ਕੋਲੋਂ। ਅਤੇ ਉਹਨਾਂ ਨੇ ਨਾ ਵੈਸੇ ਦਾਰੂ ਦਿੱਤਾ, ਦਾਰੂ ਵੈਸੇ ਬਹੁਤ ਜ਼ਿਆਦਾ ਵਧੀਆ ਵਾ ਅਤੇ ਹੁਣ ਵੈਸੇ ਅੱਗੇ ਨਾਲੋਂ ਫਰਕ ਆ। ਇਹ ਵੀਡੀਓ ਹੈਗੀ ਆ ਜੀ ਪਰਸੋਂ ਦੀ ਅਤੇ ਅੱਜ ਮੈਂ ਐਡੀਟਿੰਗ ਕਰ ਰਹੀ ਹਾਂ। ਇੱਦਾਂ ਫਿਰ ਮੇਰੇ ਤੋਂ ਵਲੋਗ ਰੋਜ਼ ਲੇਟ ਹੋ ਜਾਇਆ ਕਰਨਗੇ। ਹੁਣ ਨਾ ਵੈਸੇ ਮੇਰੇ ਡੇਲੀ ਵਲੋਗ ਆਇਆ ਕਰਨਗੇ ਉਸੇ ਹੀ ਟਾਈਮ ਦੇ ਉੱਤੇ। ਤੁਸੀਂ ਪਹਿਲਾਂ ਵਾਂਗੂ ਸਾਥ ਅਤੇ ਸਪੋਰਟ ਦਿਓ ਅਤੇ ਤਾਂ ਕਿ ਆਪਣਾ ਜਲਦੀ ਜਲਦੀ ਚੈਨਲ ਮੋਨੋਟਾਈਜ਼ ਹੋ ਜੇ। ਬਸ ਥੋੜ੍ਹਾ ਜਿਹਾ ਵਾਚ ਟਾਈਮ ਰਹਿ ਗਿਆ ਵਾ, ਇਹ ਮੇਰੀ ਗਲਤੀ ਹੈ, ਨਹੀਂ ਤਾਂ ਹੁਣ ਤੱਕ ਕੰਪਲੀਟ ਹੋ ਹੀ ਜਾਣਾ ਸੀ। ਮੈਂ ਪੂਰਾ ਇੱਕ ਮਹੀਨਾ ਵੀਡੀਓ ਨਹੀਂ ਪਾਈ, ਜੇ ਮੈਂ ਪਾਉਂਦੀ ਰਹਿੰਦੀ ਨਾ, ਜਿਹੜਾ ਥੋੜ੍ਹਾ ਜਿਹਾ ਵੀ ਰਹਿ ਗਿਆ ਸੀ ਉਹ ਵੀ ਕੰਪਲੀਟ ਹੋ ਜਾਣਾ ਸੀ। ਅਤੇ ਬਸ ਇਹ ਮੇਰੀ ਗਲਤੀ ਆ। ਅਤੇ ਪਲੀਜ਼ ਮੇਰੇ ਚੈਨਲ 'ਤੇ ਜਿਹੜੇ ਨਿਊ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਪਲੀਜ਼ ਆਪਣੀ ਵੱਧ ਤੋਂ ਵੱਧ ਸਪੋਰਟ ਬਣਾਈ ਰੱਖੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਅਤੇ ਲਾਈਕ ਦਾ ਬਟਨ ਵੀ ਜ਼ਰੂਰ ਦੱਬ ਕੇ ਜਾਇਆ ਕਰੋ ਅਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਕੇ ਜਾਇਆ ਕਰੋ ਤਾਂ ਕਿ ਜਿਹੜੀ ਮੇਰੀ ਨਿਊ ਵੀਡੀਓ ਆਵੇ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ। ਇੱਥੇ ਨਾ ਮੈਂ ਆਪਣੇ ਜਿਹੜੇ ਕਾਗਜ਼ ਪੱਤਰ ਸੀ ਖਿਲਰੇ ਹੋਏ ਸੀ ਵੈਸੇ ਟਰੰਕ ਦੇ ਵਿੱਚ, ਉਹਨਾਂ ਨੂੰ ਸੈੱਟ ਕਰਕੇ ਰੱਖਣ ਡਈ ਸੀ ਕਿਹਦੇ ਕਿਹਦੇ ਆ। ਅਤੇ ਬਹੁਤ ਗਾਹ ਪਾਇਆ ਸੀ ਸਰਦਾਰ ਜੀ ਉਹਨਾਂ ਨੇ ਟਰੰਕ ਦੇ ਵਿੱਚ। ਬਸ ਉਹੀ ਚੱਕਣ, ਇਹ ਕਾਗਜ਼ ਪੱਤਰ ਹੀ ਸੰਭਾਲ ਕੇ ਰੱਖਣ ਡਏ ਸੀ ਤਾਂ ਕਿ ਜਲਦੀ ਲੱਭਣੇ ਤਾਂ ਵੈਸੇ ਮੈਨੂੰ ਹੁੰਦੇ ਆ ਪੈਂਦੇ ਆ, ਫਿਰ ਵੀ ਮੈਂ ਆਪਣੇ ਤਰੀਕੇ ਦੇ ਨਾਲ ਰੱਖਣ ਡਈ, ਤੁਹਾਨੂੰ ਪਤਾ ਹੀ ਆ। ਅਤੇ ਇੱਥੇ ਬਸ ਮੈਂ ਜਿੰਦਾ ਲਾ ਤਾ ਸੀ ਟਰੰਕ ਨੂੰ ਕਿ ਉਹ ਨਾ ਖੋਲ੍ਹਣ, ਬਸ ਮੈਂ ਹੀ ਖੋਲ੍ਹਾਂ। ਅਤੇ ਦੁਪਹਿਰੇ ਮੈਂ ਆਲੂ ਗੋਭੀ ਦੀ ਸਬਜ਼ੀ ਲਈ ਸੀ, ਦੁਪਹਿਰੇ ਬੈਠ ਕੇ ਕੱਟ ਲਈ। ਉਦੋਂ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਘਰੇ ਨਹੀਂ ਸੀ ਕੋਈ ਵੀ ਹੈਗਾ ਅਤੇ ਬਸ ਮੈਂ ਵਿਹਲੀ ਬੈਠੀ ਸਬਜ਼ੀ ਕੱਟ ਲਈ। ਅਤੇ ਇੱਥੇ ਬਸ ਮੇਰਾ ਤੜਕਾ ਭੁੱਜਣ ਦਿਆ ਸੀ ਆਲੂ ਗੋਭੀ ਦਾ ਅਤੇ ਲੰਮੇ ਲੰਮੇ ਗੰਢੇ ਅਤੇ ਹਰੀਆਂ ਮਿਰਚਾਂ, ਲੂਣ ਮਿਰਚ ਮਸਾਲਾ ਸਿੰਪਲ ਜਿਹੇ ਤਰੀਕੇ ਨਾਲ। ਅਤੇ ਉਸ ਤੋਂ ਬਾਅਦ ਮੈਂ ਪਾ ਦੂੰਗੀ ਆਲੂ ਅਤੇ ਗੋਭੀ ਦੀਆਂ ਡੰਡੀਆਂ ਅਤੇ।
ਆਪਾਂ ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ? ਮੈਨੂੰ ਇੰਨੀਆਂ ਗੱਲਾਂ ਤਾਂ ਆਉਂਦੀਆਂ ਨਹੀਂ ਆ, ਸੋ ਕਿੱਦਾਂ ਦੀਆਂ ਲੱਗਦੀਆਂ ਹੁੰਦੀਆਂ ਤੁਹਾਨੂੰ ਮੇਰੀਆਂ ਗੱਲਾਂ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਅਤੇ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਪਹਿਲਾਂ ਵਾਂਗੂ ਹੀ ਜਿੱਦਾਂ ਤੁਸੀਂ ਕਰਦੇ ਸੀ, ਅਤੇ ਹੁਣ ਵੀ ਮੈਨੂੰ ਤੁਹਾਡੀ ਉਨੇ ਹੀ ਸਾਥ ਅਤੇ ਸਪੋਰਟ ਦੀ ਲੋੜ ਆ ਜਿੰਨੀ ਤੁਸੀਂ ਪਹਿਲਾਂ ਕਰਦੇ ਸੀ। ਅਤੇ ਇੱਥੇ ਬਸ ਮੈਂ ਪਾ ਦੂੰਗੀ ਹੁਣ ਆਲੂ ਅਤੇ ਗੋਭੀ ਦੀਆਂ ਡੰਡੀਆਂ ਤਾਂ ਕਿ ਇਹ ਰਿੱਝ ਜਾਣ ਪਹਿਲਾਂ, ਫਿਰ ਉਸ ਤੋਂ ਬਾਅਦ ਮੈਂ ਗੋਭੀ ਦੇ ਫੁੱਲ ਪਾਉਂਗੀ, ਕਿਉਂਕਿ ਉਹ ਤਾਂ ਵੈਸੇ ਕੂਲੇ ਕੂਲੇ ਹੁੰਦੇ ਆ, ਉਹ ਤਾਂ ਵੈਸੇ ਮਤਲਬ ਰਿੱਝ ਜਾਂਦੇ ਆ, ਮਾੜੇ ਮਾੜਾ ਸੇਕ ਦਿੱਤੇ ਆ। ਪਹਿਲਾਂ ਉਹਨਾਂ ਨੂੰ ਜ਼ਿਆਦਾ ਭੁੰਨਣ ਦੀ ਲੋੜ ਹੁੰਦੀ ਆ, ਉਹ ਮੈਂ ਪਾ ਦਾਂਗੀ ਵਿੱਚ। ਅਤੇ ਸੋ ਜਿਹੜੇ ਮੇਰੇ ਚੈਨਲ 'ਤੇ ਨਿਊ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਤੇ ਉੱਧਰ ਨਾ ਸਿਕੰਦਰ ਸੁਲਤਾਨ ਨੇ ਵੀ ਬਹੁਤ ਜ਼ਿਆਦਾ ਰੋਣ ਡਿਆ ਸੀ। ਮੈਨੂੰ ਇਹ ਸੀ ਕਿ ਪਹਿਲਾਂ ਮੈਂ ਆਪਣੀ ਜਿਹੜੀ ਸਬਜ਼ੀ ਉਹਨੂੰ ਤੜਕਾ ਲਗਾ ਲਾਂ, ਫਿਰ ਉਹਨਾਂ ਨੂੰ ਦਵਾਈ ਦਿੰਦੀ। ਉਹਨਾਂ ਦੀ ਦਵਾਈ ਲਿਆਂਦੀ ਸੀ, ਉਹ ਦੇਵਾਂਗੇ ਫਿਰ ਉਹਨਾਂ ਨੂੰ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਮੈਂ ਨਾ ਵੀਡੀਓ ਇਸ ਕਰਕੇ ਛੋਟੀਆਂ ਪਾਉਂਦੀ ਹਾਂ ਕਿ ਤੁਸ ਤਾਂ ਕਿ ਤੁਸੀਂ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ, ਸਕਿੱਪ ਨਾ ਕਰਿਆ ਕਰੋ ਪਲੀਜ਼ ਵੀਡੀਓ ਨੂੰ। ਤੇ ਇੱਧਰ ਦੇਖੋ ਮੇਰੇ ਬੱਚਿਆਂ ਦਾ ਹਾਲ।
ਸੁਲਤਾਨ, ਇੱਧਰ ਵੇਖ।
ਕੀ ਹੋਇਆ ਪੁੱਤ, ਕਰਾਈ ਜਾਂਦਾ ਏ?
ਤਾਣ ਤਾਣ, ਕੀ ਹੋਇਆ?
ਕਹਿ ਮੰਮੀ ਬੁਖਾਰ ਹੋ ਗਿਆ।
ਇਹ ਗੋਪੀ, ਆ ਦਵਾਈ ਲਿਖੀ ਉੱਤੇ, ਤੈਨੂੰ ਕੋਈ ਪਤਾ ਲੱਗੂਗਾ?
ਮਾਂ ਮੈਨੂੰ ਨੀ ਸਮਝ ਲੱਗਦੀ, ਮੈਂ ਪੜਿਆ।
ਚੱਲ ਨਹੀਂ ਲੱਗਣੀ
ਕੱਚ ਦੀਆਂ ਸ਼ੀਸ਼ੀਆਂ ਵਾਂ, ਸੁੱਟ ਨਾ ਤੇ।
ਕੰਦਰ।
ਨਹੀਂ, ਰਬੜ ਦੀ ਹੋਣੀ ਆ।
ਆ ਬੁਖਾਰ ਦੀ ਆ, ਢਾਈ ਐਮ ਐਲ ਦੇਣੀ ਆ। ਲਿਆ ਲਿਆਂਦਾ ਉਹ ਡ੍ਰੌਪ
ਆਵੇ ਉੱਤੇ ਡਰਾਉ ਦੇ ਉੱਤੇ ਨਿਸ਼ਾਨੀਆਂ ਲਾਈਆਂ ਨੇ ਹਰ ਇੱਕ ਦੇ ਹੀ।
ਸੁਲਤਾਨ।
ਕਾਲੇ ਰੰਗ ਦੀ ਆਵੇ ਲਾਈ।
ਢਾਈ ਐਮ ਐਲ ਆਖਿਆ ਮੈਂ।
ਆਏ ਗੋ ਦੇ ਕਾਲੇ ਕਾਲੇ ਪੈਨ ਜਨਾ ਉਹਨਾਂ ਲੀਕ ਮਾਰੀ।
ਇਹਦੇ ਮੁੰਡੇ ਆ ਮੁੰਡੇ ਦੇ ਸਿਰ ਤੇ ਰੱਖ।
ਦੋ ਮਿੰਟ ਰੁਕ ਜਾ, ਲੱਥ ਲੈਣ ਦੇ ਬੁਖਾਰ ਮੇਰੇ ਪੁੱਤ ਦਾ। ਦੋਵਾਂ ਭਰਾਵਾਂ ਨੂੰ ਬੁਖਾਰ ਹੋ ਗਿਆ ਸੀ ਓਏ।
ਮੇਰੇ ਖਿਆਲ ਨਾਲ ਆਪਣੇ ਬੂਹੇ ਗਾੜੀ ਹੋ ਕੇ ਕੋਈ ਮੁੜ ਗਿਆ।
ਆ ਰੱਖ ਮੁੰਡੇ ਆ ਪੁੱਤ, ਫਟ ਰਖਾ ਦਾ, ਰਖਾ ਦਾ ਲੈ।
ਤੂੰ ਦਵਾਈ ਤੂੰ ਨਹੀਂ ਫੜਨੀ, ਤੂੰ ਖਾ।
ਆ ਮੈਂ ਆ ਆ ਪੁੱਤ।
ਮੈਂ ਤਾਂ ਪੁੱਤ ਨੂੰ ਢਾਈ ਪਿਆ ਦਾ।
ਤਾਣ ਕੰਦਰ।
ਆਹ ਖੁੱਲਾ ਢੱਕਣ।
ਢੱਕਣ ਇਹ ਪਹਿਲਾਂ ਹੀ ਦਿੱਤੀ ਸੀ ਨਾ ਉੱਤੇ।
ਸੁਲਤਾਨ ਮੇਰਾ ਆਪੇ ਪੀ ਜਾਂਦਾ। ਲਾ ਕਰ ਸੁਲਤਾਨ ਨੂੰ ਵੇਖ।
ਬਾਸ਼ ਬਾਸ਼।
ਪੀ ਨਹੀਂ ਲੈਂਦਾ ਉਹ, ਪਿਆਉਣੀ ਪੈਣੀ ਉਹਨੂੰ ਆਪੇ, ਕਿੱਥੋਂ ਪੀ ਲੈਣੀ ਉਹਨੇ ਫੜ ਕੇ। ਆ ਤਾਂ ਨਹੀਂ।
ਨਹੀਂ ਪੀ ਲੈਣੀ ਮਾਤਾ। ਲਾ ਪੁੱਤ, ਬੁੱਗਾ ਕਾ ਕਰ ਦੇ। ਆ ਨਹੀਂ, ਮੈਂ ਆਪੇ
ਆਪੇ ਆਪੇ ਆਪੇ ਆ ਇਹ ਵੀ ਪੀਵਾਂਗੇ। ਆ ਤੇ ਪੀਏ ਪਹਿਲਾਂ ਉਹ ਪੀਏ।
ਆ ਸਾਰੀ ਪੀਣੇ ਆ। ਬੁੱਗਾ ਕਰ, ਆ ਕਰਦੇ ਆ। ਆ ਬੱਲੇ, ਉਹ ਪੀ ਲਈ ਮੇਰੇ ਸ਼ੇਰ ਪੁੱਤ ਨੇ। ਬੱਲੇ ਬੱਲੇ।
ਤਾਣ ਵੇ
ਇੱਕ ਘੁੱਟ ਰਹਿ ਗਈ,
ਦੂਜੀ ਵੀ
ਤੈਨੂੰ।
ਇੱਕੋ ਘੁੱਟ ਰਹਿ ਗਈ, ਆ ਵੀ ਪੀ ਲਓ।
ਸੁਲਤਾਨ, ਸੁਲਤਾਨ।
ਤੇ ਇਹਨਾਂ ਸਾਰੀਆਂ ਦਵਾਈਆਂ ਚ ਥੋੜੀ ਦੇ ਜਿੰਨੀ ਜਿੰਨੀ ਦੱਸੀ ਹੈ ਗੋਪੀ, ਉਹਨੂੰ ਮੁੜ ਕੇ ਦੇਣੇ।
ਉਹ ਦਾਈ ਪੀ ਗਏ, ਤੂੰ ਵੀ ਪੀ ਲਾ।
ਆ ਕਿੰਨੀ?
ਇਹ ਨਾ ਨਿਸ਼ਾਨੀ ਆਏ ਜਿਹੜਾ ਰਬੜ ਦਾ ਢੱਕਣ ਹੈ ਨਾ ਉਹਦੇ ਤੇ ਭਰਾਵਾ, ਢੱਕਣ ਇਹਨਾਂ ਦੇ ਇਹਦੇ ਤੇ ਦੇ ਦਿਆ ਕਰ ਜਿੱਥੋਂ ਜਿੱਥੋਂ ਲਾਉਣੀ।
ਇਹ ਵੀ ਢਾਈ ਐਮ ਐਲ, ਢਾਈ ਐਮ ਐਲ ਆ। ਤੇ ਇਹਦੇ ਚ ਦੇਣਾ।
ਸਾਰਿਆਂ ਮੇਰੀਆਂ ਵਾ ਅੱਡੋ ਅੱਡ।
ਤੇ ਇੱਕੇ ਚ ਦੇ ਦੇ। ਹਾਂ, ਉੱਤੇ ਵੀ ਉਨੀ ਆ, ਉਹ ਢਾਈ।
ਮਹਾ ਅੱਡੋ ਅੱਡ ਲੱਗੂਗੀ।
ਲੈ ਫੜ, ਇੱਥੇ ਲਾ ਲੈ, ਫੜ ਪਾਈ ਆ ਲੈ।
ਪੁੱਤ, ਰੱਖ ਲੈ, ਬੁਖਾਰ ਲੱਥ ਜੂ। ਲੈ, ਪੈਰਾਂ ਤੇ ਰੱਖ ਲੈ।
ਦਵਾਈ ਤੇ ਪੀ ਲੈ ਹੁਣ। ਹੁਣ ਪੈ ਗਈ ਦਵਾ ਦਾ ਪਹਿਲਾਂ।
ਦਵਾਈ।
ਪਾਣੀ ਲੈਣ ਦਾ ਦਵਾ
ਉਹ ਵੀ ਪੈ ਪੈਰਾਂ ਤੇ ਰੱਖ ਲੈਣਾ।
ਚੱਲ ਫੜ।
ਲੈ ਪੁੱਤ, ਆ ਵੀ ਆ ਵੀ ਹਰੇ ਢੱਕਣ ਵਾਲੀ ਪੀ ਲਾ ਲੈ।
ਹਾਂ।
ਨਾ ਸੁੱਟਾਂ ਨਾ ਜਾ।
ਮੂੰਹ ਘੁਮਾ ਪੁੱਤ ਇਹਨੂੰ, ਮੂੰਹ ਘੁਮਾ ਡੈ- ਡੈਡੀ ਵੱਲ ਨੂੰ। ਦਵਾਈ ਪੀ, ਪਾਪੇ ਨੂੰ ਦਵਾਈ ਪੀ, ਦਵਾਈ। ਆਰਾਮ ਆ ਜਾਊਗਾ ਤੇ ਰਾਤ ਨੂੰ ਬੁਖਾਰ ਪਤਾ ਕਿੱਦਾਂ ਆਪੇ ਆਪੇ।
ਆਪੇ ਪੀ ਲੈਣੀ ਮੇਰੇ ਕੋਲ। ਇਧਰ ਉਹ ਖਾਲੀ ਢੱਕਣ, ਇਧਰ ਖਾਲੀ।
ਆਏ ਖਾਲੀ ਖਾਲੀ ਟੱਕਰ
ਫੜ ਕੋਈ ਨੀ।
ਆ ਨਾ ਕੁਛ ਕਹੀ ਨਾ ਕੁਛ ਕਹੀ।
ਨਾ ਲੜੋ ਨਾ।
ਆ ਜਾ ਪੁੱਤ, ਆ ਜਾ ਇੱਥੇ, ਆ ਜਾ।